ਪੰਜਾਬ ਪੁਲਿਸ ਵੱਲੋਂ ਲਗਾਤਾਰ ਪੂਰੇ ਹੀ ਪੰਜਾਬ ਦੇ ਵਿੱਚ ਅਪਰਾਧਿਕ ਲੋਕਾਂ ਦੇ ਖਿਲਾਫ ਕਾਰਵਾਈ ਵਿੱਢੀ ਹੋਈ ਹੈ, ਜਿਸ ਦੇ ਤਹਿਤ ਗੱਲ ਕੀਤੀ ਜਾਵੇ ਫਰੀਦਕੋਟ ਜ਼ਿਲ੍ਹੇ ਦੇ ਅੰਦਰ ਕਾਊਂਟਰ ਇੰਟੈਲੀਜੈਂਸ ਨੂੰ ਇੱਕ ਵੱਡੀ ਸਫਲਤਾ ਮਿਲੀ ਹੈ। ਉਹਨਾਂ ਵੱਲੋਂ ਇੱਕ ਨਜਾਇਜ਼ ਪਿਸਤੌਲ ਅਤੇ 100 ਦੇ ਕਰੀਬ ਜਿੰਦਾ ਕਾਰਤੂਸਾਂ ਸਮੇਤ ਇੱਕ ਵਿਅਕਤੀ ਨੂੰ ਕਾਬੂ ਕੀਤਾ ਗਿਆ ਹੈ। ਇਸ ਸਬੰਧ ਦੇ ਵਿੱਚ ਜਾਣਕਾਰੀ ਦਿੰਦਿਆਂ ਹੋਇਆਂ ਕਾਊਂਟਰ ਇੰਟੈਲੀਜੈਂਸ ਫਰੀਦਕੋਟ ਦੇ ਇੰਸਪੈਕਟਰ ਸਤੀਸ਼ ਕੁਮਾਰ ਨੇ ਦੱਸਿਆ ਕਿ ਉਹਨਾਂ ਨੂੰ ਇੱਕ ਇਤਲਾਹ ਮਿਲੀ, ਜਿਸ ਤੋਂ ਬਾਅਦ ਉਹਨਾਂ ਵੱਲੋਂ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਸੰਧਵਾਂ ਦੇ ਵਿੱਚ ਇੱਕ ਕਿਰਾਏ ਦੇ ਮਕਾਨ ਵਿੱਚ ਰਹਿ ਰਹੇ ਹਨੀ ਨਾਮਕ ਵਿਅਕਤੀ ਨੂੰ ਕਾਬੂ ਕੀਤਾ ਗਿਆ ਹੈ, ਜੋ ਕਿ ਪੇਸ਼ੇ ਤੋਂ ਜਲੰਧਰ ਦਾ ਰਹਿਣ ਵਾਲਾ ਹੈ ਅਤੇ ਉਸ ਦੇ ਕੋਲੋਂ ਇੱਕ ਨਜਾਇਜ਼ ਪਿਸਤੌਲ ਅਤੇ 100 ਦੇ ਕਰੀਬ ਜਿੰਦਾ ਕਾਰਤੂਸ ਬਰਾਮਦ ਕੀਤੇ ਗਏ ਹਨ। ਉਹਨਾਂ ਦੱਸਿਆ ਕਿ ਮੁੱਢਲੀ ਜਾਣਕਾਰੀ ਨਿਕਲ ਕੇ ਸਾਹਮਣੇ ਆਇਆ ਕਿ ਇਹ ਫਰੀਦਕੋਟ ਜ਼ਿਲ੍ਹੇ ਅੰਦਰ ਕੋਈ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਆਇਆ ਸੀ। ਫਿਲਹਾਲ ਉਸ ਨੂੰ ਕਾਬੂ ਕਰਕੇ ਅਗਲੀ ਪੁੱਛਗਿੱਛ ਕੀਤੀ ਜਾ ਰਹੀ ਹੈ।
ਸਾਡੇ ਕੋਲ ਜੀ ਇਨਫੋਰਮੇਸ਼ਨ ਆਈ ਸੀ ਵੀ ਇੱਥੇ ਸੰਧਵਾਂ ਪਿੰਡ ਵਿਖੇ ਕੋਈ ਜਲੰਧਰ ਤੋਂ ਬੰਦਾ ਆ ਕੇ ਰਹਿ ਰਿਹਾ, ਜੋ ਸ਼ੱਕੀ ਹੈ, ਜਿਸ ਕੋਲ ਭਾਰੀ ਅਸਲਾ ਤੇ ਐਮੂਨੀਸ਼ਨ ਹੈ। ਤੇ ਉਸ ਤੇ ਵਰਕ ਕਰਦੇ ਆਪਣੀ ਟੀਮ ਉੱਥੇ ਗਈ ਤੇ ਉਹਨਾਂ ਨੂੰ ਦੋ ਅਸਲੇ ਮਿਲੇ ਜੀ, ਜਿਹਦੇ ਵਿੱਚ .32 ਤੇ .38 ਦੇ ਦੋ ਵੈਪਨ ਸ਼ਾਮਿਲ ਨੇ ਤੇ ਤਕਰੀਬਨ 100 ਕਾਰਟ੍ਰਿਜਸ ਮਿਲੇ, ਜਿਹਦੇ ਵਿੱਚ .38 ਦੇ, .30 ਦੇ, 455 ਬੋਰ ਦੇ ਤੇ .32 ਦੇ ਕਾਰਟ੍ਰਿਜਸ ਸ਼ਾਮਿਲ ਨੇ।
ਕਿਸ ਵੱਲੋਂ ਸ਼ਨਾਖਤ ਹੋਈ ਹੈ ਇਹਦੀ ਨਾਂ ਵੱਲੋਂ?
ਇਹ ਜਿਹੜਾ ਮੁੰਡਾ ਹੈ ਜੀ, ਇਹਦਾ ਨਾਮ ਹਨੀ ਕੁਮਾਰ ਹੈ। ਇਹ ਜਲੰਧਰ ਦਾ ਬੇਸਿਕਲੀ ਰਹਿਣ ਵਾਲਾ ਸੀ, ਇੱਥੇ ਕਿਰਾਏ ਤੇ ਰਹਿ ਰਿਹਾ ਸੀ।
ਸੰਧਵਾਂ ਪਿੰਡ ਜਾ ਕੇ?
ਸੰਧਵਾਂ ਪਿੰਡ ਚ ਆ ਕੇ ਰਹਿ ਰਿਹਾ ਸੀ ਜੀ।
ਮੁੱਢਲੀ ਪੁੱਛਗਿੱਛ ਸਾਹਮਣੇ ਆਇਆ ਵੀ ਕੀ ਕਰਨਾ ਚਾਹੁੰਦਾ ਸੀ ਇੱਥੇ ਹਥਿਆਰਾਂ ਨਾਲ?
ਇਹ ਜੀ ਵੈਸੇ ਇਨਵੈਸਟੀਗੇਸ਼ਨ ਦਾ ਮੈਟਰ ਹੈ, ਬਟ ਇਹਨਾਂ ਨੇ ਕੋਈ ਵੱਡੀ ਵਾਰਦਾਤ ਕਰਨੀ ਸੀ ਜੀ। ਕੁਝ ਹੋਰ ਵੀ ਬੰਦੇ ਇਹਦੇ ਨਾਲ ਹੋ ਸਕਦੇ ਨੇ। ਇਹਨਾਂ ਨੇ ਮਿਲ ਕੇ ਕਿਸੇ ਦੀ ਕਿਡਨੈਪਿੰਗ ਲਾਈਕ ਇਹੋ ਜਿਹਾ ਕੁਝ ਕਰਨਾ ਸੀ।
ਬੈਕਗ੍ਰਾਉਂਡ ਕਿਸ ਤਰ੍ਹਾਂ ਦੀ ਲੱਗਦੀ ਹੈ ਜੀ?
ਇਹ ਕੋਈ ਬਹੁਤਾ ਵੱਡਾ ਕ੍ਰਿਮੀਨਲ ਨਹੀਂ ਹੈ ਜੀ। ਵੈਸੇ ਤਾਂ ਛੋਟਾ ਬਹੁਤਾ ਹੀ ਚੋਰੀਆਂ ਕਰਦਾ ਸੀ ਬੰਦਾ, ਬਟ ਹੁਣ ਦੇਖਦੇ ਹਾਂ ਅੱਗੇ ਇਨਵੈਸਟੀਗੇਸ਼ਨ 'ਚ ਖੁਲਾਸਾ ਹੋਊਗਾ।
ਕਿੰਨੇ ਦਿਨਾਂ ਦਾ ਰਿਮਾਂਡ ਮਿਲਿਆ ਹੈ?
2 ਦਿਨਾਂ ਦਾ ਰਿਮਾਂਡ ਮਿਲਿਆ ਜੀ ਇਹਨਾਂ ਦਾ।
ਕੋਈ ਹੋਰ ਵੀ ਇਹਦੇ ਨਾਲ ਸ਼ਾਮਲ ਹੋ ਸਕਦੇ ਬੰਦੇ?
ਬਿਲਕੁਲ ਜੀ, ਇਨਵੈਸਟੀਗੇਸ਼ਨ ਕਰ ਰਹੇ ਹਾਂ ਆਪਾਂ, ਪਤਾ ਲੱਗੂਗਾ ਜੀ। ਹਾਂਜੀ, ਇਹ ਬੰਦੇ ਆ ਜਿਹੜੇ, ਇਹਨਾਂ ਨੂੰ ਆਪਾਂ ਕੱਲ੍ਹ ਅਰੈਸਟ ਕੀਤਾ ਸੀ ਜੀ 2 ਤਰੀਕ ਨੂੰ ਤੇ ਇਹਨਾਂ ਨੂੰ ਅੱਜ ਪੇਸ਼ ਕਰਕੇ ਇਹਨਾਂ ਦਾ 2 ਦਿਨਾਂ ਦਾ ਰਿਮਾਂਡ ਮਿਲਿਆ ਤੇ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣਾ ਚਾਹੁੰਦੇ ਸੀ ਤੇ ਇਹਨਾਂ ਦਾ ਵੱਡੇ ਕਿਸੇ ਗੈਂਗ ਨਾਲ ਵੀ ਇਹਨਾਂ ਦੇ ਜੁੜੇ ਹੋ ਸਕਦੇ। ਉਹ ਇਨਵੈਸਟੀਗੇਸ਼ਨ 'ਚ ਡਿਸਕਲੋਜ਼ ਹੋਊਗਾ।
ਵਾਰਦਾਤ ਫਰੀਦਕੋਟ ਦੇ ਕਿਸੇ ਵਿਅਕਤੀ ਨਾਲ?
ਇਹ ਜੀ ਇਨਵੈਸਟੀਗੇਸ਼ਨ 'ਚ ਡਿਸਕਲੋਜ਼ ਹੋਊਗਾ। ਆਪਾਂ ਸਵਾਰ ਕੇ ਇਹਦੀ ਇਨਵੈਸਟੀਗੇਸ਼ਨ ਕਰਾਂਗੇ, ਫਿਰ ਪਤਾ ਲੱਗੂਗਾ ਵੀ ਹੈ ਨਾ ਕੀ ਕਰਨਾ ਚਾਹੁੰਦੇ ਹੈ।
ਵੈਸੇ ਹੈ ਫਰੀਦਕੋਟ 'ਚ ਹੀ ਕਰਨ ਦਾ ਸੀ ਇਹਦਾ ਇਰਾਦਾ, ਮੁੱਢਲੀ ਕੋਸ਼ਿਸ਼?
ਇਹਦੀ ਮੁੱਢਲੀ ਪੁੱਛਗਿੱਛ 'ਚ ਡਿਪੈਂਡ ਕਰਦਾ ਹੈ। ਜੇ ਇਹਨੂੰ ਕਿਤੇ ਬਾਹਰ ਲਿਜਾਣਾ ਪਿਆ, ਜੇ ਇਨਵੈਸਟੀਗੇਸ਼ਨ 'ਚ ਕੁਝ ਵੀ ਖੁਲਾਸਾ ਹੋਇਆ, ਕਿਤੇ ਵੀ ਜਾਣਾ ਪਿਆ ਤੇ ਜਾਵਾਂਗੇ ਜੀ। ਜੇ ਜੋ ਕੋਈ ਰਿਕਵਰੀ ਹੁੰਦੀ ਹੋਈ ਤੇ ਕਰਾਂਗੇ ਜੀ।